ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਕਿੱਥੇ ਨੇ ਉਹ ਲੋਕ ਜਿਹੜੇ ਕਹਿੰਦੇ ਸੀ ਪੰਜਾਬ ਲਈ ਜੀਵਾਂਗੇ ਤੇ ਪੰਜਾਬ ਲਈ ਹੀ ਮਰਾਂਗੇ। ਅੱਜ ਪੰਜਾਬ ਬੜੀ ਵੱਡੀ ਮੁਸੀਬਤ ਵਿੱਚੋਂ ਨਿਕਲ ਰਿਹਾ ਹੈ, ਲੇਕਿਨ ਉਹ ਲੋਕ ਕਿਸੇ ਪਾਸੇ ਦਿਖਾਈ ਨਹੀਂ ਦੇ ਰਹੇ। ਜੇਕਰ ਦਿਖਾਈ ਦੇ ਰਹੇ ਨੇ ਤਾਂ ਪੰਜਾਬੀ ਕਲਾਕਾਰ ਦਿਖਾਈ ਦੇ ਰਹੇ ਨੇ, ਪੰਜਾਬੀ ਇੰਡਸਟਰੀ ਦੇ ਕਈ ਕਲਾਕਾਰ ਦਿਖਾਈ ਦੇ ਰਹੇ ਨੇ ਜਿਹੜੇ ਨੇ ਜੇਕਰ ਗੱਲ ਕਰੀਏ ਤੇ ਹਾਲੀਵੁੱਡ ਵੀ ਦਿਖਾਈ ਦੇ ਰਿਹਾ ਹੈ ਤੇ ਕਈ ਜਿਹੜੇ ਅਦਾਕਾਰ ਨੇ ਬੰਬੇ ਤੋਂ ਉਹ ਵੀ ਦਿਖਾਈ ਦੇ ਰਹੇ ਨੇ। ਅੱਜ ਜੇਕਰ ਨਾਲ ਖੜੇ ਨੇ ਜਿਹੜੇ ਪੰਜਾਬੀ ਲੋਕਾਂ ਦੇ ਨਾਲ, ਪੰਜਾਬ ਦੇ ਨਾਲ, ਉਹਨਾਂ ਕਿਸਾਨ ਭਰਾਵਾਂ ਦੇ ਨਾਲ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ, ਅੱਜ ਬਹੁਤ ਉੱਚੇ ਪੱਧਰ ਤੇ ਪੰਜਾਬੀ ਕਲਾਕਾਰ ਆ ਕੇ ਖੜੇ ਹੋਏ ਨੇ, ਜਿਨ੍ਹਾਂ ਨੇ ਪੱਚੀ ਪੱਚੀ ਲੱਖ ਦਾ ਮੁਆਵਜ਼ਾ ਦਿੱਤਾ, ਕਿਸੇ ਨੇ ਵੀਹ ਲੱਖ ਦਾ ਮੁਆਵਜ਼ਾ ਦਿੱਤਾ, ਕਿਸੇ ਨੇ ਦਸ ਦਸ ਜਿਹੜੇ ਨੇ ਪਿੰਡ ਗੋਦ ਲੈਣ ਦੀ ਗੱਲ ਕੀਤੀ ਹੈ ਕਿ ਅਸੀਂ ਇਹਨਾਂ ਦਸਾਂ ਪਿੰਡਾਂ ਦੇ ਜਦੋਂ ਤੱਕ ਇਹ ਪਾਣੀ ਥੱਲੇ ਥੰਮ ਜਾਏਗਾ, ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਇਹਨਾਂ ਨੂੰ ਮਕਾਨਾਂ ਦੀ, ਜੇਕਰ ਇਹਨਾਂ ਨੂੰ ਜ਼ਮੀਨਾਂ ਵਾਹੁਣ ਦੇ, ਖੇਤੀ ਕਰਨ ਦੇ ਕਿਸੇ ਚੀਜ਼ਾਂ ਦੀ ਲੋੜ ਹੋਵੇਗੀ ਤਾਂ ਅਸੀਂ ਇਹਨਾਂ ਦੇ ਨਾਲ ਖੜਾਂਗੇ। ਅੱਜ ਜਿਹੜੀ ਹੈ ਵੱਡੀ ਛਤਰੀ ਬਣ ਕੇ, ਛਾਂ ਬਣ ਕੇ ਖਲੋ ਗਈ ਹੈ ਪੰਜਾਬੀ ਇੰਡਸਟਰੀ, ਹਾਲੀਵੁੱਡ ਇੰਡਸਟਰੀ ਜੇਕਰ ਗੱਲ ਕਰੀਏ ਤਾਂ, ਲੇਕਿਨ ਕਿਸੇ ਪਾਸੇ ਵੀ ਦਿਖਾਈ ਨਹੀਂ ਦੇ ਰਹੇ ਉਹ ਲੋਕ ਜਿਹੜੇ ਕਹਿੰਦੇ ਸੀ ਪੰਜਾਬ ਸਾਡਾ ਹੈ। ਜੇਕਰ ਗੱਲ ਕਰੀਏ ਉੱਚੇ ਪੱਧਰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਸੁਪਰੀਮੋ ਅਰਵਿੰਦ Kejriwal ਤੇ ਦੂਸਰੇ ਪਾਸੇ ਗੱਲ ਕਰੀਏ Manish Sisodia, ਅਮਨ ਅਰੋੜਾ, ਇਹ ਕਿਸੇ ਪਾਸੇ ਵੀ ਦਿਖਾਈ ਨਹੀਂ ਦੇ ਰਹੇ। ਕਹਿ ਰਹੇ ਨੇ ਕਿ ਇਹ ਹੁਣ ਤਾਂ ਆਏ ਨੇ ਦੋ ਦਿਨ ਪਹਿਲਾਂ, ਕਿਉਂਕਿ ਇਹਨਾਂ ਉੱਤੇ ਜਿਹੜੀ ਮਨੀ ਲਾਂਡਰਿੰਗ ਦੀ ਤੇ ਦੂਸਰੇ ਪਾਸੇ ਜਿਹੜੀ ਹੈ ਵੱਡਾ ਇਹਨਾਂ ਉੱਤੇ ਇਹਨਾਂ ਦੇ ਖਿਲਾਫ ਕੋਰਟ ਵੱਲੋਂ ਫੈਸਲਾ ਸੁਣਾਇਆ ਜਾਣਾ ਸੀ। ਇਹਨਾਂ ਨੇ ਉੱਥੇ ਕਿਹਾ ਹੈ ਕਿ ਅਸੀਂ ਪੰਜਾਬ ਵਿੱਚ ਜਾ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਇਹ ਸਿਰਫ ਆਪਣੀ ਬੱਚਤ ਕਰਨ ਵਾਸਤੇ ਪੰਜਾਬ ਦੇ ਵਿੱਚ ਪਹੁੰਚੇ ਨੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਨੇ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ, ਸਿਰਫ ਆਪਦੀ ਛਤਰ ਛਾਇਆ ਬਚਾਉਣ ਵਾਸਤੇ ਅੱਜ ਪੰਜਾਬ ਦੇ ਵਿੱਚ ਪਹੁੰਚੇ ਨੇ, ਲੇਕਿਨ ਕਿਸੇ ਤਰ੍ਹਾਂ ਦਾ ਬਿਆਨ ਤਾਂ ਫਿਰ ਵੀ ਨਿਕਲ ਕੇ ਨਹੀਂ ਆ ਰਿਹਾ। ਦੌਰੇ ਜ਼ਰੂਰ ਕੀਤੇ ਜਾ ਰਹੇ ਨੇ ਲੇਕਿਨ ਮਦਦ ਨਹੀਂ ਕੀਤੀ ਜਾ ਰਹੀ। ਜੇਕਰ ਗੱਲ ਕਰੀਏ ਬੀਜੇਪੀ ਦੀ, ਕਾਂਗਰਸ ਦੀ, ਅਕਾਲੀ ਦਲ ਦੀ, ਕਿਸੇ ਤਰ੍ਹਾਂ ਦੀ ਜਿਹੜੀ ਹੈ ਉਹਨਾਂ ਵੱਲੋਂ ਵੀ ਕੋਈ ਵੱਡੀ ਜਿਹੜੀ ਹੈ ਸਾਰ ਨਹੀਂ ਨਿਕਲ ਕੇ ਆ ਰਹੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਟੇ ਹੋਏ ਨੇ, ਉਹਨਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ, ਲੇਕਿਨ ਜੇਕਰ ਗੱਲ ਕਰੀਏ ਜਿਸ ਤਰ੍ਹਾਂ ਪੰਜਾਬੀ ਕਲਾਕਾਰ ਉੱਚੇ ਪੱਧਰ ਤੇ ਮਦਦ ਕਰ ਰਹੇ ਨੇ, ਉਸ ਤਰ੍ਹਾਂ ਦੀਆਂ ਮਦਦ ਜਿਹੜੀ ਹੈ ਪੰਜਾਬ ਦੇ ਉੱਤੇ ਕੋਈ ਵੀ ਸਿਆਸੀ ਪਾਰਟੀ ਨਹੀਂ ਕਰ ਰਹੀ। ਹਾਲਾਂਕਿ ਨਰਿੰਦਰ ਮੋਦੀ ਜਿਹੜੇ ਨੇ ਉਹ ਜਿੱਧਰ ਭੁਚਾਲ ਆਇਆ ਹੋਇਆ ਉਧਰ ਜਾਇਜ਼ਾ ਲੈਣ ਲਈ ਪਹੁੰਚੇ ਹੋਏ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਚਲੋ ਹਰੇਕ ਵਾਰ ਖੜਨਾ ਚਾਹੀਦਾ, ਲੇਕਿਨ ਪੰਜਾਬ ਅੱਜ ਮੁਸੀਬਤ ਦੇ ਵਿੱਚ ਹੈ, ਲੇਕਿਨ ਨਰਿੰਦਰ ਮੋਦੀ ਦਾ ਇੱਕ ਵੀ ਬਿਆਨ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ।
ਕਿਸਾਨ ਜਿੱਥੇ ਫਸਲਾਂ ਗਵਾ ਚੁੱਕੇ ਨੇ, ਕਿਸਾਨ ਜਿੱਥੇ ਪਸ਼ੂ ਗਵਾ ਚੁੱਕੇ ਨੇ, ਲੇਕਿਨ ਨਰਿੰਦਰ ਮੋਦੀ ਦਾ ਕੋਈ ਵੀ ਬਿਆਨ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਪੰਜਾਬ ਦੇ ਵਿੱਚ ਜਿੱਥੇ ਲੋਕ ਉੱਚੇ ਪੱਧਰ ਤੇ ਜਿਹੜੇ ਵਸਦੇ ਸੀ, ਜਿਨ੍ਹਾਂ ਲੋਕਾਂ ਦੇ ਜਿਹੜੇ ਨੇ ਹੁਣ ਸਿਆਸੀ ਪਾਰਟੀਆਂ ਕਈ ਇਹਨਾਂ ਤੇ ਰੋਟੀਆਂ ਸੇਕ ਰਹੀਆਂ ਨੇ, ਖਾਸ ਕਰਕੇ ਕਾਂਗਰਸ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ, ਕਈ ਵਿਧਾਇਕ ਮੰਤਰੀ ਤਾਂ ਆਪਣੀਆਂ ਰੋਟੀਆਂ ਸੇਕਦੇ ਹੀ ਸਾਹਮਣੇ ਆ ਰਹੇ ਨੇ ਕਿ ਹੜ੍ਹਾਂ ਤੋਂ ਪ੍ਰਭਾਵਿਤ ਹੋ ਕੇ ਜਿੱਥੇ ਪਹੁੰਚਿਆ ਜਾ ਰਿਹਾ ਹੈ। ਲੇਕਿਨ ਸਭ ਤੋਂ ਅੱਗੇ ਆਈ ਹੈ ਜਿਹੜੀ ਹੈ ਪੰਜਾਬੀ ਇੰਡਸਟਰੀ ਦੀ ਗੱਲ ਕਰ ਲਈਏ, ਬੜੇ ਉੱਚੇ ਪੱਧਰ ਤੇ ਕਈ ਵੱਧ ਤੋਂ ਵੱਧ ਜਿੰਨੇ ਵੀ ਹੋ ਸਕਣ ਕਰੋੜਾਂ ਰੁਪਈਆਂ, ਲੱਖਾਂ ਰੁਪਈਆਂ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਲੇਕਿਨ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਕਹਿੰਦੇ ਸੀ ਅਸੀਂ ਪੰਜਾਬ ਲਈ ਜੀਵਾਂਗੇ, ਪੰਜਾਬ ਲਈ ਮਰਾਂਗੇ, ਉਹ ਅੱਜ ਸਿਰਫ ਆਪਦੇ ਬਚਨ ਕਾਰਨ ਪੰਜਾਬ ਦੇ ਵਿੱਚ ਆਏ ਹੋਏ ਨੇ। ਪੰਜਾਬ ਦੇ ਵਿੱਚ ਕਿਸਾਨ ਹੀ ਕਿਸਾਨ ਦੀ ਮਦਦ ਕਰਦਾ ਨਜ਼ਰ ਆ ਰਿਹਾ ਹੈ, ਕਿਸਾਨ ਹੀ ਇੱਕ ਦੂਜੇ ਨਾਲ ਖੜਾ ਨਜ਼ਰ ਆ ਰਿਹਾ ਹੈ। ਹੋਰ ਕਿਸੇ ਵੱਲੋਂ ਵੀ ਜ਼ਿਆਦਾ ਵੱਡੀ ਉਮੀਦ ਨਹੀਂ ਕੀਤੀ ਜਾ ਰਹੀ। ਪੰਜਾਬ ਦੇ ਵਿੱਚ ਜਿੱਥੇ ਵੱਡੀ ਮੁਸੀਬਤ ਪਈ ਹੋਈ ਹੈ ਹੜ੍ਹਾਂ ਦੇ ਪਾਣੀ ਨੂੰ ਲੈ ਕੇ, ਜਿੱਥੇ ਲੋਕ ਜਿਹੜੇ ਨੇ ਕਈ ਰੋਂਦੇ ਕੁਰਲਾਉਂਦੇ ਸੋਸ਼ਲ ਮੀਡੀਆ ਤੇ ਦੇਖੇ ਜਾ ਰਹੇ ਨੇ, ਲੇਕਿਨ ਗਲ ਦੇ ਨਾਲ ਲਾਏ ਜਾ ਰਹੇ ਨੇ ਇੰਡਸਟਰੀ ਵੱਲੋਂ, ਜਿੱਥੇ ਇੰਡਸਟਰੀ ਦੇ ਕਈ ਕਲਾਕਾਰ, ਕਈ ਐਕਟਰ, ਕਈ ਹੀਰੋਇਨਜ਼ ਜਿਹੜੀਆਂ ਨੇ ਗਲੇ ਲਗਾ ਕੇ ਕਹਿ ਰਹੀਆਂ ਨੇ ਕਿ ਅਸੀਂ ਪੰਜਾਬ ਦੇ ਨਾਲ ਅੱਜ ਵੀ ਖੜੇ ਹਾਂ। ਤੇ ਜੇਕਰ ਗੱਲ ਕਰੀਏ ਤਾਂ ਪੰਜਾਬ ਕਿਸੇ ਦਾ ਮੁਹਤਾਜ ਨਹੀਂ ਹੈ, ਇਹ ਸਿੱਖਾਂ ਦੀ ਧਰਤੀ ਹੈ, ਇੱਥੇ ਕੋਈ ਨਾ ਕੋਈ ਮਦਦ ਕਰਨ ਲਈ ਜ਼ਰੂਰ ਪਹੁੰਚ ਜਾਂਦਾ ਹੈ। ਲੇਕਿਨ ਹੁਣ ਜਿਹੜੀ ਸੱਚਾਈ ਸਾਹਮਣੇ ਆ ਗਈ ਹੈ ਆਮ ਆਦਮੀ ਪਾਰਟੀ ਦੀ, ਲੋਕਤੰਤਰ ਵੀ ਜਾਗ ਉੱਠਾ ਹੈ ਤੇ ਹਰ ਕਿਸੇ ਜਿਹੜੀ ਸਿਆਸੀ ਪਾਰਟੀਆਂ ਜਿਹੜੀਆਂ ਦੋਗਲੀਆਂ ਨਜ਼ਰ ਆ ਰਹੀਆਂ ਸੀ, ਉਹਨਾਂ ਲੋਕਾਂ ਨੂੰ ਵੀ ਜਵਾਬ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਜ਼ਰੂਰ ਦੇਣਗੇ। ਧੰਨਵਾਦ।